ਕਬੀਰ ਇਹੋ ਤਨ ਜਾਏਗਾ, ਸਕਹੁ ਤਾਂ ਲੇਹੁ ਬਹੋਰ, ਨਾਂਗੇ ਪਾਵਹੁ ਤੇ ਗਏ, ਜਿਨ ਕੇ ਲਾਖ ਕਰੋਰ। ਗੁਰੂ ਪਿਆਰਿਓ, ਭਗਤ ਕਬੀਰ ਜੀ ਦਾ ਇਹ 27ਵਾਂ ਸ਼ਲੋਕ ਹੈ। ਤਾਂ ਭਗਤ ਕਬੀਰ ਜੀ ਇਸ ਸ਼ਲੋਕ ਵਿੱਚ ਮਾਇਆ ਤੇ ਸੰਸਾਰਕ ਧੰਦਿਆਂ ਵਿੱਚ ਫਸੇ ਹੋਏ ਜੀਵਾਂ ਨੂੰ ਉਪਦੇਸ਼ ਦੇਣਾ ਕਰ ਰਹੇ ਨੇ। ਕਬੀਰ ਇਹੋ ਤਨ ਜਾਏਗਾ, ਸਕਹੁ ਤਾਂ ਲੇਹੁ ਬਹੋਰ। ਬਾਬਾ ਕਬੀਰ ਜੀ ਕਥਨ ਕਰਦੇ ਨੇ ਕਿ ਹੇ ਭਾਈ, ਇਹ ਸਰੀਰ ਇੱਕ ਦਿਨ ਜ਼ਰੂਰ ਨਾਸ਼ ਹੋ ਜਾਵੇਗਾ। ਜੇਕਰ ਮੋੜ ਸਕਦੇ ਹੋ ਤਾਂ ਮੋੜ ਲਵੋ, ਭਾਵ ਜੇਕਰ ਸਫਲਾ ਕਰ ਸਕਦੇ ਹੋ ਤਾਂ ਕਰ ਲਵੋ। ਨਾਂਗੇ ਪਾਵਹੁ ਤੇ ਗਏ, ਜਿਨ ਕੇ ਲਾਖ ਕਰੋਰ। ਜਿਨ੍ਹਾਂ ਦੇ ਪਾਸ ਲੱਖਾਂ ਕਰੋੜਾਂ ਰੁਪਏ ਧਨ ਸੀ, ਉਹ ਵੀ ਅੰਤ ਨੂੰ ਇੱਥੋਂ ਨੰਗੇ ਪੈਰੀਂ ਚਲੇ ਗਏ। ਭਾਵ ਉਹ ਵੀ ਨਾਲ ਕੁਝ ਲੈ ਕੇ ਨਹੀਂ ਗਏ। ਭਾਵ ਦੁਨੀਆ ਤੇ ਧਨ ਪਦਾਰਥ ਛੱਡ ਕੇ ਖਾਲੀ ਹੱਥ ਇੱਥੋਂ ਪਰਲੋਕ ਵੱਲ ਨੂੰ ਕੂਚ ਕਰ ਗਏ। ਜਿਵੇਂ ਕਿ ਸਤਿਗੁਰੂ ਦੀ ਬਾਣੀ ਕਹਿੰਦੀ, ਨਾ ਕੋਊ ਲੈ ਆਇਓ ਇਹ ਧਨ, ਨਾ ਕੋਊ ਲੈ ਜਾਤ, ਰਾਵਨ ਹੂੰ ਤੇ ਅਧਿਕ ਛਤਰ ਪਤ, ਖਿਨ ਮੈਂ ਗਏ ਬਿਲਾਤ। ਕਹਿੰਦੇ ਇਸ ਦੁਨੀਆ ਤੇ ਬੜੇ ਬੜੇ ਰਾਜੇ ਮਹਾਰਾਜੇ ਆਏ, ਜਿਨ੍ਹਾਂ ਦੇ ਕੋਲ ਬੜਾ ਧਨ ਸੀ, ਬੜੇ ਖਜ਼ਾਨੇ ਸੀ। ਉਹ ਨਾ ਤਾਂ ਦੁਨੀਆ ਤੇ ਲੈ ਕੇ ਆਏ, ਉਹਨਾਂ ਨੂੰ ਉਹਨਾਂ ਦੇ ਬਾਪ ਦਾਦਿਆਂ ਕੋਲੋਂ ਮਿਲਿਆ, ਤੇ ਨਾ ਹੀ ਆਖਰ ਨੂੰ ਉਹ ਲੈ ਕੇ ਗਏ। ਰਾਵਣ ਜਿਸ ਦੀ ਲੰਕਾ ਸੋਨੇ ਦੀ ਸੀ, ਸਤਿਗੁਰੂ ਕਹਿੰਦੇ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਦੱਸੋ, ਰਾਵਣ ਦੀ ਲੰਕਾ ਸੋਨੇ ਦੀ ਸੀ, ਉਹ ਸੋਨੇ ਦੀ ਲੰਕਾ ਵਾਲਾ ਰਾਵਣ ਵੀ ਇੱਥੋਂ ਖਾਲੀ ਹੱਥ ਚਲਾ ਗਿਆ। ਇਸ ਕਰਕੇ ਸਤਿਗੁਰੂ ਕਹਿੰਦੇ ਭਾਈ ਇਸ ਧਨ ਦਾ ਮਾਨ ਨਹੀਂ ਕਰਨਾ ਚਾਹੀਦਾ। ਜੇ ਪ੍ਰਮਾਤਮਾ ਨੇ ਦਿੱਤਾ ਹੈ ਤਾਂ ਇਸ ਨੂੰ ਲੋੜਵੰਦਾਂ ਦੀ ਸੇਵਾ ਹਿੱਤ ਲਾਓ, ਲੋੜਵੰਦਾਂ ਦੀ ਸੇਵਾ ਵਿੱਚ ਖਰਚੋ, ਸਮਾਜ ਭਲਾਈ ਦੇ ਕਾਰਜਾਂ ਵਿੱਚ ਲਾ ਕੇ ਇਸ ਧਨ ਨੂੰ ਸਫਲਾ ਕਰੋ। ਅੱਗੇ ਬਾਬਾ ਕਬੀਰ ਜੀ 28ਵਾਂ ਸ਼ਲੋਕ ਉਚਾਰਨ ਕਰਦੇ ਨੇ, ਕਬੀਰ ਇਹੋ ਤਨ ਜਾਏਗਾ, ਕਵਨੇ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਕਬੀਰ ਇਹੋ ਤਨ ਜਾਏਗਾ। ਬਾਬਾ ਕਬੀਰ ਜੀ ਕਹਿੰਦੇ ਨੇ ਕਿ ਭਾਈ ਇਹ ਸਰੀਰ ਇੱਕ ਦਿਨ ਜ਼ਰੂਰ ਚਲਿਆ ਜਾਏਗਾ, ਇਸ ਨੂੰ ਕਿਸੇ ਪਰਮਾਰਥ ਦੇ ਰਸਤੇ ਵਿੱਚ ਲਾਉਣਾ ਕਰੋ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਕੈ ਤੋਂ ਭਾਵ ਜਾਂ। ਬਾਬਾ ਕਬੀਰ ਜੀ ਕਹਿੰਦੇ ਜਾਂ ਤਾਂ ਇਸ ਨੂੰ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਲਾਇਆ ਕਰੋ, ਗੁਰਮੁਖ ਪਿਆਰਿਆਂ ਦੀ ਸੰਗਤ ਕਰਿਆ ਕਰੋ, ਕੈ ਹਰ ਕੇ ਗੁਣ ਗਾਏ, ਜਾਂ ਫਿਰ ਪਰਮਾਤਮਾ ਦਾ ਸਿਮਰਨ ਕਰੋ, ਇੰਨਾ ਸਿਮਰਨ ਕਰੋ ਕਿ ਇਹ ਸਰੀਰ ਸਫਲਾ ਹੋ ਜਾਏਗਾ, ਇਹ ਸਰੀਰ ਸਫਲ ਹੋ ਜਾਵੇ। ਇਸ ਤਰ੍ਹਾਂ ਬਾਬਾ ਕਬੀਰ ਜੀ ਕਹਿੰਦੇ ਭਾਈ ਸਿਮਰਨ ਕਰੋ ਕਿ ਸਿਮਰਨ ਕਰਨ ਵੇਲੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਪਰਮਾਤਮਾ ਨੂੰ ਇਸ ਤਰੀਕੇ ਨਾਲ ਸਿਮਰੋ ਕਿ ਇੱਕ ਵੀ ਦਮ ਸਾਡਾ ਬਿਰਥਾ ਨਹੀਂ ਜਾਣਾ ਚਾਹੀਦਾ। ਜੈਸੇ ਕਿ ਗੁਰੂ ਪਿਆਰਿਓ, ਸਤਿਗੁਰੂ ਦੀ ਬਾਣੀ ਕਹਿੰਦੀ ਸਾ ਲਾਹੀ ਸਾ ਲਾਹੇ ਏਤੀ ਸੁਰਤ ਨਾ ਪਾਈਆ, ਕਿ ਭਾਈ ਪਰਮਾਤਮਾ ਨੂੰ ਇੰਨਾ ਸਲਾਹੋ, ਇੰਨਾ ਸਲਾਹੋ ਕਿ ਗਿਣਤੀਆਂ ਮਿਣਤੀਆਂ ਭੁੱਲ ਜਾਣ। ਫਿਰ ਹੀ ਗੁਰੂ ਪਿਆਰਿਓ ਸਾਡਾ ਦੁਨੀਆ ਤੇ ਆਉਣਾ ਸਫਲਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।